ਇਹ ਵਿੱਚ ਜਿਹੜਾ ਪਹਿਲਾ ਪਿੰਡ ਤਰੌਂਡੀ ਮਹਿਮਾ ਦੇ ਵਿੱਚ ਕੋਈ 6 ਵਜੇ ਲੜਾਈ ਹੋਈ ਸੀ ਦੋਹਾਂ ਪਾਰਟੀਆਂ ਦੀ ਤੇ ਇਹ ਜਿਹੜਾ ਇੰਜਰਡ ਉੱਥੇ ਹੋਇਆ ਸੀ ਉਹਨੂੰ ਦਾਖਲ ਕਰਾਉਣ ਵਾਸਤੇ ਸਿਵਲ ਹਸਪੀਟਲ 'ਚ ਉਹਦਾ ਲੜਕਾ ਆਇਆ ਸੀ ਜਿਹਦੀ ਕੀ ਮੌਤ ਹੋਈ ਆ ਦੂਜੀ ਪਾਰਟੀ ਹਸਪੀਟਲ 'ਚ ਆ ਗਈ ਤੇ ਉਹਨਾਂ ਨੇ ਕਰੀਬਨ 10 10:30 ਰਾਤ ਇਸ ਇਹ ਕਾਰ 'ਚ ਬੈਠਾ ਸੀ ਜਿਹੜਾ ਜਿਹਦੀ ਮੌਤ ਹੋਈ ਆ ਇਹਨੂੰ ਕਾਰ 'ਚੋਂ ਥੇ ਚੰਗੀ ਤਰ੍ਹਾਂ ਕਾਰ ਨੂੰ ਭੰਨਿਆ ਗਿਆ ਉਸ ਤੋਂ ਬਾਅਦ ਇਹਨੂੰ ਬਾਹਰ ਕੱਢ ਕੇ ਉਹਨੂੰ ਤੇ ਇਹ ਤਾਂ ਇਹਾਰਾ ਨੇ ਦੇ ਸੱਟਾ ਮਾਰੀਆਂ ਜਿਹਦੀ ਕੀ ਨੀ ਮੁੱਖ ਤੇ ਮੌਤ ਹੋ ਗਈ ਤੇ ਬਾਕੀ ਇਹਦੇ ਵਿੱਚ ਜਿਹੜੀ ਕੌਨਸਪੀਰੇਸੀ ਦੇ ਤਹਿਤ ਜਿਹੜਾ ਸਰਪੰਚ ਲਾਡੀ ਹੈ ਜਸਵੰਤ ਸਿੰਘ ਨਾ ਉਹਦਾ ਉਹਨੂੰ ਅਸੀਂ ਰਾਤ ਦਾ ਪ੍ਰੀਹੈਂਡ ਕਰ ਲਿਆ ਤੇ ਬਾਕੀ ਦੋਸ਼ੀ ਅਸੀਂ ਇੱਕ ਦੋ ਦਿਨ ਦੇ ਵਿੱਚ ਗੁਫਤਾਰ ਕਰ ਦਵਾਂਗੇ ਟੋਟਲ ਕਿੰਨੇ ਮਤ ਕਹੀ ਸੀ ਜਿਹੜੇ ਕਿ ਉਹਦੇ ਵਿੱਚ 8 ਦੋਸ਼ੀ ਨੇ ਜੀ ਸਮੇਤ ਲਾਡੀ ਸਰਪੰਚ ਦੇ ਤੇ 8 ਕ ਨਾਮ ਲੂਣਗੇ ਲੜਾਈ ਦਾ ਸਰ ਕਾਰਨ ਕੀ ਹੈ ਜੀ ਲੜਾਈ ਦਾ ਕਾਰਨ ਇਹਨਾਂ ਦੀ ਚੱਲਦੀ ਪਈ ਪੁਰਾਣੀ ਲੜਾਈ ਪਹਿਲਾਂ ਵੀ ਵੈਰੀਫਾਈ ਕਰਨ ਤੋਂ ਅਜ ਮੌਕੇ ਤੇ ਜਾ ਕੇ ਪਤਾ ਲੱਗਿਆ ਵੀ ਚਾਰ ਪੰਜ ਦਿਨ ਤੋਂ ਇਹ ਇੱਕ ਦੋ ਦਿਨ ਬਾਅਦ ਲੜਾਈ ਕਰਦੇ ਨੇ ਵੀ ਪਿੰਡ 'ਚ ਇਹਨਾਂ ਦਾ ਫੈਸਲਾ ਹੋ ਜਾਂਦਾ ਜਿਹੜੀ ਕਿ ਰਿਪੋਰਟਡ ਨਹੀਂ ਸੀਗੀ ਪੁਲਿਸ ਨੂੰ ਸਰ ਜਿਹੜਾ ਕਿ ਸਰਪੰਚ ਹੈਗਾ ਕਿ ਮੌਜੂਦਾ ਕਿਹੜੀ ਸਰਕਾਰ ਦਾ ਮੌਜੂਦਾ ਸਰਪੰਚ ਹੈਗਾ ਇਹ ਲੜੀ ਇਹ ਮੌਜੂਦਾ ਸਰਪੰਚ ਹੈ ਕਿਹੜੀ ਪਾਰਟੀ ਨਾਲ ਸੰਬੰਧਿਤ ਹੈ ਇਹ ਪਾਰਟੀ ਨਹੀਂ ਮੈਨੂੰ ਪਤਾ ਕਿਹੜੀ ਹੈ ਇਹ ਸਭ ਇਹ ਕੋਈ ਪੁਰਾਣੇ ਮਾਮਲਿਆਂ ਚ ਵੀ ਇਹਨਾਂ ਦੀ ਬੈਕਗ੍ਰਾਉਂਡ ਕੀ ਹੈਗੀ ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਆ ਤੇ ਪਹਿਲਾਂ ਵੀ ਕੋਈ ਮੁਕਦਮੇ ਇਹਨਾਂ ਤੇ ਕ੍ਰਿਮੀਨਲ ਦਰਜ ਰਹੇ